ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਵਿਆਹ ਦਾ ਚਾਅ ਕਿਸ ਨੂੰ ਨਹੀਂ ਹੁੰਦਾ? ਵਿਆਹ ਦੇ ਨਾਂ ਤੇ ਹੀ ਸਭ ਦੇ ਦਿਲਾਂ 'ਚ ਲੱਡੂ ਫੁੱਟਦੇ ਨੇ। ਐਸੇ ਤਰ੍ਹਾਂ ਇੱਕ ਨਵੀਂ ਵਿਆਹੀ ਕੁੜੀ ਆਪਣੇ ਸਹੁਰੇ ਘਰ ਆਂਦੀ ਹੈ ਤੇ ਸਾਰਾ ਸਹੁਰਾ ਘਰ ਉਸ ਦਾ ਸਵਾਗਤ ਕਰਦਾ ਹੈ, ਉਸ ਦਾ welcome ਕਰਦਾ ਹੈ। ਉਹ ਬੜੀ ਖੁਸ਼ ਸੀ ਕਿਉਂਕਿ ਉਹਨੂੰ ਲੱਗਿਆ ਉਸ ਦਾ ਪਤੀ ਬਹੁਤ ਵਧੀਆ ਹੈ ਤੇ ਉਹਦੀ ਸੱਸ ਵੀ ਬਹੁਤ ਵਧੀਆ ਹੈ। ਪਰ ਜੋ ਸਹੁਰਾ ਘਰ ਸੀ, ਉਹਦੇ ਵਿੱਚ ਉਹਦੀ ਸੱਸ ਤੇ ਉਹਦਾ ਮੁੰਡਾ ਰਹਿੰਦੇ ਸੀ। ਜਿਹੜਾ ਉਹਦਾ ਸਹੁਰਾ ਸੀ, ਉਹ ਕੁਝ ਸਾਲ ਪਹਿਲਾਂ ਹੀ ਗੁਜ਼ਰ ਚੁੱਕਿਆ ਸੀ। ਐਸੇ ਤਰ੍ਹਾਂ 3-4 ਦਿਨ ਤੱਕ ਘਰ ਵਿੱਚ ਵਿਆਹ ਵਾਲੇ ਮਹਿਮਾਨ ਰਹਿੰਦੇ ਨੇ ਤੇ ਉਹ ਕੁੜੀ 3-4 ਦਿਨ ਆਪਦੇ ਸਹੁਰਿਆਂ ਦੇ ਘਰ-ਬਾਰ, ਵਿਵਹਾਰ ਉਹਨਾਂ ਦਾ ਵੇਖਦੀ ਹੈ। ਉਹ ਕੁੜੀ ਦਾ ਨਾਂ ਅੰਜਲੀ ਸੀ। ਅੰਜਲੀ ਨੂੰ ਹੌਲੀ-ਹੌਲੀ ਪਤਾ ਲੱਗਦਾ ਹੈ, ਉਸ ਦਾ ਜੋ ਪ੍ਰਾਹੁਣਾ ਸੀ, ਉਹ ਆਪਦੀ ਮਾਂ ਦੀ ਇੱਜ਼ਤ ਨਹੀਂ ਕਰਦਾ ਸੀ, ਨਾ ਉਹਦੀ ਸੇਵਾ ਕਰਦਾ ਸੀ ਤੇ ਨਾ ਹੀ ਉਸਦੀ ਸੰਭਾਲ ਕਰਦਾ ਸੀ। 3-4 ਦਿਨ ਤੱਕ ਘਰ ਵਿੱਚ ਮਹਿਮਾਨ ਰਹਿੰਦੇ ਨੇ, ਇਸ ਕਰਕੇ ਅੰਜਲੀ ਕੁਝ ਨਹੀਂ ਬੋਲਦੀ। ਜਿਵੇਂ ਹੀ ਮਹਿਮਾਨ ਜਾਣੇ ਸ਼ੁਰੂ ਹੁੰਦੇ ਨੇ ਤੇ ਸਾਰੇ ਮਹਿਮਾਨ ਜਾ ਚੁੱਕੇ ਹੁੰਦੇ ਨੇ, ਉਸ ਤੋਂ ਬਾਅਦ ਅੰਜਲੀ ਆਪਣੇ ਘਰ ਵਾਲੇ ਨੂੰ ਕਹਿੰਦੀ ਹੈ ਕਿ ਤੂੰ ਮਾਂ ਦੀ ਇੱਜ਼ਤ ਕਿਉਂ ਨਹੀਂ ਕਰਦਾ? ਪਰ ਉਸ ਦਾ ਘਰ ਵਾਲਾ, ਜਿਸ ਦਾ ਨਾਂ ਸੀ ਮਨੀਸ਼, ਤੇ ਮਨੀਸ਼ ਉਸ ਨੂੰ ਕਹਿੰਦਾ ਹੈ ਕਿ ਤੂੰ ਮੇਰੇ ਮਾਮਲੇ 'ਚ ਦਖਲ ਨਾ ਦੇ, ਤੈਨੂੰ ਇਹਨਾਂ ਗੱਲਾਂ ਦੀ ਪਰਵਾਹ ਕਰਨ ਦੀ ਕੋਈ ਲੋੜ ਨਹੀਂ। ਪਰ ਅੰਜਲੀ ਚੁੱਪ ਕਰ ਜਾਂਦੀ ਹੈ ਕਿਉਂਕਿ ਹਜੇ ਉਹਦਾ ਨਵਾਂ-ਨਵਾਂ ਵਿਆਹ ਹੋਇਆ ਸੀ, ਉਹ ਘਰ 'ਚ ਕਲੇਸ਼ ਨਹੀਂ ਚਾਹੁੰਦੀ ਸੀ। ਐਵੇਂ 3 ਮਹੀਨੇ ਬੀਤ ਜਾਂਦੇ ਨੇ ਤੇ ਅੰਜਲੀ ਨੂੰ ਪਤਾ ਲੱਗਦਾ ਹੈ ਕਿ ਉਸ ਦੀ ਮਾਂ ਸੀ ਜੋ ਆਪਦੇ ਮੁੰਡੇ ਦੀ ਬਹੁਤ ਫਿਕਰ ਕਰਦੀ ਸੀ, ਪਰ ਉਸ ਦਾ ਮੁੰਡਾ ਮਨੀਸ਼ ਉਸ ਦੀ ਜਮਾਂ ਪਰਵਾਹ ਨਹੀਂ ਕਰਦਾ ਸੀ। ਮਨੀਸ਼ ਥੋੜ੍ਹਾ ਘਮੰਡੀ ਵੀ ਸੀ ਤੇ ਵੱਡਿਆਂ ਦੀ ਇੱਜ਼ਤ ਵੀ ਨਹੀਂ ਕਰਦਾ ਸੀ। ਉਸ ਤੋਂ ਬਾਅਦ ਅੰਜਲੀ ਮਨੀਸ਼ ਨੂੰ ਸਮਝਾਉਂਦੀ ਹੈ, ਪਰ ਮਨੀਸ਼ ਦੇ ਕੋਈ ਫਰਕ ਨਹੀਂ ਪੈਂਦਾ। ਤੇ ਇੱਕ ਵਾਰ ਦੋਵੇਂ ਜਣੇ ਬੈਠ ਕੇ ਰੋਟੀ ਖਾਣਾ ਸ਼ੁਰੂ ਕਰਦੇ ਨੇ ਤੇ ਅੰਜਲੀ ਕਹਿੰਦੀ ਹੈ ਕਿ ਮਾਂ ਨੂੰ ਬੁਲਾ ਲੈਂਦੇ ਹਾਂ, ਮਾਂ ਵੀ ਆਪਣੇ ਨਾਲ ਰੋਟੀ ਖਾ ਲਵੇਗੀ। ਪਰ ਮਨੀਸ਼ ਕਹਿੰਦਾ ਹੈ ਕਿ ਉਸ ਨੂੰ ਬੁਲਾਉਣ ਦੀ ਕੋਈ ਲੋੜ ਨਹੀਂ, ਜੇ ਤੈਨੇ ਰੋਟੀ ਖਾਣੀ ਹੈ ਤਾਂ ਮੇਰੇ ਨਾਲ ਖਾ ਲਾ, ਤੂੰ ਵੀ ਨਹੀਂ ਖਾਣੀ ਤਾਂ ਨਾ ਖਾ। ਫਿਰ ਅੰਜਲੀ ਚੁੱਪ ਕਰ ਜਾਂਦੀ ਹੈ, ਪਰ ਉਹ ਮਾਂ ਦਾ ਪੱਖ ਲੈਂਦੀ ਸੀ ਤੇ ਮਾਂ ਦੀ ਸੇਵਾ ਤੇ ਸੰਭਾਲ ਅੰਜਲੀ ਕਰਦੀ ਸੀ, ਕਿਉਂਕਿ ਅੰਜਲੀ ਸੰਸਕਾਰੀ ਘਰਾਂ ਦੀ ਕੁੜੀ ਸੀ ਤੇ ਮਨੀਸ਼ ਦੀ ਮਾਂ ਨੇ ਅੰਜਲੀ ਨੂੰ ਪਸੰਦ ਕੀਤਾ ਸੀ। ਅੰਜਲੀ ਆਪਦੇ ਮਾਂ-ਪਿਓ ਦੀ ਬਹੁਤ ਸੇਵਾ ਕਰਦੀ ਹੁੰਦੀ ਸੀ ਤੇ ਘਰ ਵਿੱਚ ਸਭ ਤੋਂ ਸਿਆਣੀ ਕੁੜੀ ਅੰਜਲੀ ਹੀ ਸੀ। ਐਸੇ ਤਰ੍ਹਾਂ ਇੱਕ ਵਾਰ ਮਨੀਸ਼ ਥੋੜ੍ਹੇ ਜਿਹੇ ਪੈਸੇ ਲਿਆ ਕੇ ਅੰਜਲੀ ਨੂੰ ਦਿੰਦਾ ਹੈ ਤੇ ਅੰਜਲੀ ਉਹ ਪੈਸਿਆਂ ਨਾਲ ਆਪਦੀ ਸੱਸ ਦਾ ਸਮਾਨ ਲਿਆਂਦੀ ਹੈ, ਉਹਦੇ ਕੱਪੜੇ ਨਵੇਂ ਲਿਆਂਦੀ ਹੈ ਤੇ ਉਹਦੇ ਚੱਪਲਾਂ ਵੀ ਨਵੀਆਂ ਲਿਆਂਦੀ ਹੈ। ਪਰ ਆ ਕੇ ਜਦੋਂ ਮਨੀਸ਼ ਪੁੱਛਦਾ ਹੈ ਕਿ ਪੈਸੇ ਕਿੱਥੇ ਨੇ, ਤਾਂ ਅੰਜਲੀ ਕਹਿੰਦੀ ਹੈ ਕਿ ਉਹਦੇ ਨਾਲ ਤਾਂ ਮੈਂ ਸੱਸ ਦੀ ਮਾਂ ਦੀਆਂ ਕੱਪੜੇ ਲੈ ਆਈ ਤੇ ਉਸਦੀਆਂ ਚੱਪਲਾਂ ਲੈ ਆਈ। ਉਸ ਕੋਲੇ ਚੱਪਲਾਂ ਨਹੀਂ ਸੀ, ਇੱਕ ਚੱਪਲ ਉਸਦੀ ਟੁੱਟੀ ਹੋਈ ਸੀ ਤੇ ਕੱਪੜੇ ਵੀ ਉਹ ਪਾਟੇ ਜਿਹੇ ਪਾਈ ਫਿਰਦੀ ਸੀ, ਤਾਂ ਕਰਕੇ ਮੈਂ ਉਹਨੂੰ ਕੱਪੜੇ ਦਵਾਤੇ ਤੇ ਨਾਲੇ ਨਵੀਆਂ ਚੱਪਲਾਂ ਦਵਾਤੀਆਂ। ਆਹ ਸੁਣ ਕੇ ਮਨੀਸ਼ ਨੂੰ ਗੁੱਸਾ ਚੜ੍ਹ ਜਾਂਦਾ ਹੈ। ਉਹ ਕਹਿੰਦਾ ਹੈ ਕਿ ਮੈਂ ਤੈਨੂੰ ਇਸੇ ਵਾਸਤੇ ਪੈਸੇ ਨਹੀਂ ਦਿੱਤੇ ਸੀ, ਉਸ ਬੁੱਢੜੀ ਦਾ ਕੀ ਹੈ, ਆਪਣੇ ਪੈਸੇ ਐਵੇਂ ਲਵਾਉਂਦੀ ਰਹਿੰਦੀ ਹੈ, ਉਸ ਦਾ ਤਾਂ ਰੋਜ਼ ਦਾ ਕੰਮ ਹੈ। ਇੰਨਾ ਕਹਿ ਕੇ ਤੇ ਉਹ ਅੰਜਲੀ ਦੇ ਥੱਪੜ ਮਾਰਦਾ ਹੈ। ਅੰਜਲੀ ਇੱਕ ਸਵਾਭੀਮਾਨੀ ਕੁੜੀ ਸੀ, ਕਿਉਂਕਿ ਉਹਨੇ ਕੋਈ ਗਲਤੀ ਵੀ ਨਹੀਂ ਕੀਤੀ ਸੀ, ਉਹਨੇ ਤਾਂ ਵੱਡਿਆਂ ਦੀ ਇੱਜ਼ਤ ਕੀਤੀ ਸੀ, ਆਦਰ ਕੀਤਾ ਸੀ। ਉਹ ਇੰਨਾ ਜਰ ਨਹੀਂ ਸਕੀ ਤੇ ਉਹ ਆਪਣੇ ਪੇਕੇ ਘਰੇ ਫੋਨ ਕਰਕੇ ਸਾਰੀ ਗੱਲ ਦੱਸ ਦਿੰਦੀ ਹੈ।
ਉਸ ਤੋਂ ਬਾਅਦ ਉਸ ਦਾ ਪਿਓ ਉਸ ਨੂੰ ਲੈਣ ਆ ਜਾਂਦਾ ਹੈ ਤੇ ਅੰਜਲੀ ਆਪਣੇ ਘਰੇ ਜਾ ਕੇ ਆਰਾਮ ਨਾਲ ਰਹਿਣ ਲੱਗ ਜਾਂਦੀ ਹੈ। ਉਸ ਤੋਂ ਬਾਅਦ ਮਨੀਸ਼ ਅੰਜਲੀ ਨੂੰ ਫੋਨ ਕਰਦਾ ਹੈ, ਉਹਨੂੰ ਆਉਣ ਵਾਸਤੇ ਕਹਿੰਦਾ ਹੈ, ਪਰ ਅੰਜਲੀ ਦਾ ਪਿਓ ਮਨੀਸ਼ ਨੂੰ ਮਨਾ ਕਰ ਦਿੰਦਾ ਹੈ। ਉਹ ਕਹਿੰਦਾ ਹੈ, ਜਿੱਥੇ ਵੱਡਿਆਂ ਦੀ ਇੱਜ਼ਤ ਨਹੀਂ ਹੁੰਦੀ, ਉੱਥੇ ਸਾਡੀ ਕੁੜੀ ਨਹੀਂ ਜਾਵੇਗੀ। ਜੇ ਤੂੰ ਆਪਦੀ ਮਾਂ ਦਾ ਨਹੀਂ ਹੋ ਸਕਿਆ ਤਾਂ ਸਾਡੀ ਕੁੜੀ ਦਾ ਕਿਵੇਂ ਹੋਵੇਂਗਾ? ਆਹੀ ਸੋਚ ਕੇ ਅੰਜਲੀ ਵੀ ਜਾਣ ਤੋਂ ਨਾ ਕਰ ਦਿੰਦੀ ਹੈ। ਪਰ ਘਰੇ ਆਏ ਨੂੰ ਅੰਜਲੀ ਦਾ ਪਿਓ ਕਹਿੰਦਾ ਹੈ ਕਿ ਜੇ ਤੂੰ ਆਪਦੀ ਮਾਂ ਦੀ ਸੰਭਾਲ ਕਰੇਂਗਾ, ਆਪਦੀ ਮਾਂ ਦੀ ਸੇਵਾ ਕਰੇਂਗਾ, ਮੇਰੀ ਅੰਜਲੀ ਨੂੰ ਵੀ ਖੁਸ਼ ਰੱਖੇਂਗਾ, ਤਾਂ ਮੈਂ ਅੰਜਲੀ ਨੂੰ ਤੇਰੇ ਨਾਲ ਭੇਜਾਂਗਾ, ਨਹੀਂ ਤਾਂ ਮੈਂ ਅੰਜਲੀ ਨੂੰ ਤੇਰੇ ਨਾਲ ਨਹੀਂ ਭੇਜਦਾ। ਆਹ ਸੁਣ ਕੇ ਮਨੀਸ਼ ਕਹਿੰਦਾ ਹੈ ਕਿ ਮੈਂ ਅੰਜਲੀ ਨੂੰ ਖੁਸ਼ ਰੱਖਾਂਗਾ, ਪਰ ਮੇਰੀ ਮਾਂ ਦੀ ਜ਼ਿੰਮੇਵਾਰੀ ਮੇਰੇ ਤੇ ਹੈ, ਤੁਸੀਂ ਇਹਦੇ ਵਿੱਚ ਦਖਲ ਨਾ ਦਿਓ। ਆਹ ਸੁਣ ਕੇ ਅੰਜਲੀ ਨੂੰ ਗੁੱਸਾ ਆ ਜਾਂਦਾ ਹੈ ਤੇ ਉਹ ਆਪਦੇ ਪਿਓ ਨੂੰ ਕਹਿੰਦੀ ਹੈ ਕਿ ਮੈਂ ਇਹਦੇ ਨਾਲ ਨਹੀਂ ਜਾਣਾ, ਮੈਂ ਇਹਦੇ ਨਹੀਂ ਰਹਿਣਾ। ਉਸ ਤੋਂ ਬਾਅਦ ਦੋਵਾਂ ਦਾ ਤਲਾਕ ਹੋ ਜਾਂਦਾ ਹੈ। ਤਲਾਕ ਹੋਣ ਤੋਂ ਬਾਅਦ ਅੰਜਲੀ ਨੂੰ ਕੁਝ ਮਹੀਨਿਆਂ ਬਾਅਦ ਪਤਾ ਲੱਗਦਾ ਹੈ ਕਿ ਮਨੀਸ਼ ਨੇ ਦੂਜਾ ਵਿਆਹ ਕਰਵਾ ਲਿਆ ਤੇ ਅੰਜਲੀ ਨੂੰ ਐਵੇਂ ਵੀ ਪਤਾ ਲੱਗਦਾ ਹੈ ਕਿ ਮਨੀਸ਼ ਨੇ ਪਹਿਲਾਂ ਹੀ ਕੋਰਟ ਮੈਰਿਜ ਉਸ ਕੁੜੀ ਨਾਲ ਕਰਵਾ ਰੱਖੀ ਸੀ। ਇਹ ਸਭ ਹੁੰਦੇ ਹੋਏ ਵੀ ਅੰਜਲੀ ਨਾਲ ਉਸਨੇ ਦੂਜਾ ਵਿਆਹ ਕਰਵਾਇਆ। ਅੰਜਲੀ ਨੂੰ ਆਹ ਜਾਣ ਕੇ ਬਹੁਤ ਦੁੱਖ ਹੁੰਦਾ ਹੈ। ਇੱਧਰ ਜੋ ਮਨੀਸ਼ ਦੀ ਨਵੀਂ ਘਰਵਾਲੀ ਹੁੰਦੀ ਹੈ ਕੰਗਣਾ, ਉਹ ਵਿਵਹਾਰ ਦੀ ਬਹੁਤ ਮਾੜੀ ਸੀ। ਉਹ ਵੀ ਮਨੀਸ਼ ਦੀ ਮਾਂ ਨਾਲ ਬਹੁਤ ਮਾੜਾ ਸਲੂਕ ਕਰਦੀ ਸੀ ਤੇ ਮਨੀਸ਼ ਵੀ ਆਪਣੀ ਮਾਂ ਨਾਲ ਬਹੁਤ ਮਾੜਾ ਸਲੂਕ ਕਰਦਾ ਸੀ। ਉਹਦੀ ਮਾਂ ਆਹ ਸਭ ਝੱਲ ਨਹੀਂ ਪਾਉਂਦੀ ਤੇ ਥੋੜ੍ਹੇ ਦਿਨਾਂ ਬਾਅਦ ਹੀ ਮਰ ਜਾਂਦੀ ਹੈ। ਉਸ ਤੋਂ ਬਾਅਦ ਇੱਧਰ ਅੰਜਲੀ ਵੀ ਦੂਜਾ ਵਿਆਹ ਕਰਵਾ ਲੈਂਦੀ ਹੈ, ਉਹ ਵੀ ਆਪਣੇ ਘਰੇ ਸੁਖੀ ਵਸਣ ਲੱਗ ਜਾਂਦੀ ਹੈ ਤੇ ਅੰਜਲੀ ਦੇ ਦੋ ਮੁੰਡੇ ਹੁੰਦੇ ਨੇ ਤੇ ਇੱਧਰ ਮਨੀਸ਼ ਦੇ ਵੀ ਚਾਰ ਮੁੰਡੇ ਹੁੰਦੇ ਨੇ ਤੇ ਚਾਰੇ ਵੱਡੇ ਹੋ ਜਾਂਦੇ ਨੇ। ਹੁਣ ਮਨੀਸ਼ ਸੋਚਦਾ ਸੀ ਕਿ ਮੈਂ ਹੁਣ ਬਜ਼ੁਰਗ ਹੋ ਗਿਆ, ਮੇਰੀ ਸੇਵਾ ਮੇਰੇ ਮੁੰਡੇ ਕਰਨਗੇ ਤੇ ਮੈਂ ਉਹਨਾਂ ਨੂੰ ਵਿਆਹ ਦੇਵਾਂਗਾ, ਬਾਅਦ 'ਚ ਸਾਰੇ ਮਿਲ ਕੇ ਮੇਰੀ ਸੇਵਾ ਕਰਿਆ ਕਰਨਗੇ। ਇਸੇ ਤਰ੍ਹਾਂ ਉਹ ਇੱਕ ਇੱਕ ਕਰਕੇ ਚਾਰਾਂ ਦੇ ਵਿਆਹ ਕਰ ਦਿੰਦਾ ਹੈ, ਪਰ ਜਿਵੇਂ ਜਿਵੇਂ ਵਿਆਹ ਕਰਦਾ ਹੈ, ਉਵੇਂ ਉਵੇਂ ਮੁੰਡੇ ਅੱਡ ਹੁੰਦੇ ਜਾਂਦੇ ਨੇ। ਮਨੀਸ਼ ਦੀ ਕੋਈ ਪਰਵਾਹ ਨਹੀਂ ਕਰਦਾ, ਸਭ ਉਸ ਨੂੰ ਇਕੱਲਿਆਂ ਛੱਡ ਜਾਂਦੇ ਨੇ। ਇੱਧਰ ਅੰਜਲੀ ਦੇ ਪੁੱਤ ਦੋਵੇਂ ਜਵਾਨ ਹੋ ਜਾਂਦੇ ਹੈ, ਉਹ ਵੀ ਉਹਨਾਂ ਦਾ ਵਿਆਹ ਕਰ ਦਿੰਦੇ ਹੈ ਤੇ ਉਹਨਾਂ ਦੀਆਂ ਘਰ ਵਾਲੀਆਂ ਬਹੁਤ ਸੰਸਕਾਰੀ ਆਉਂਦੀਆਂ, ਕਿਉਂਕਿ ਘਰ 'ਚ ਸੰਸਕਾਰ ਸੀ, ਇਸ ਕਰਕੇ ਉਹਨਾਂ ਦੀਆਂ ਘਰ ਵਾਲੀਆਂ ਵੀ ਸੰਸਕਾਰੀ ਸੀ। ਤਾਂ ਦੋਸਤੋ, ਮਨੀਸ਼ ਹੁਣ ਬਹੁਤ ਜ਼ਿਆਦਾ ਦੁਖੀ ਸੀ। ਉਹਦਾ ਕੋਈ ਵੀ ਮੁੰਡਾ ਉਹਦੀ ਸੰਭਾਲ ਨਹੀਂ ਕਰਦਾ ਸੀ, ਨਾ ਹੀ ਕੋਈ ਉਹਦੀ ਸੇਵਾ ਕਰਦਾ ਸੀ। ਥੋੜ੍ਹੇ ਦਿਨਾਂ ਬਾਅਦ ਮਨੀਸ਼ ਨੂੰ ਘਰ ਤੋਂ ਕੱਢ ਦਿੰਦੇ ਨੇ ਤੇ ਕਹਿੰਦੇ ਨੇ, ਤੂੰ ਜਿੱਥੇ ਮਰਜ਼ੀ ਜਾ, ਸਾਡੇ ਕੋਲੇ ਹੋਰ ਨਹੀਂ ਸਾਂਭਿਆ ਜਾਂਦਾ। ਤੇ ਮਨੀਸ਼ ਨੂੰ ਉਹ ਸਭ ਪੁਰਾਣੀਆਂ ਗੱਲਾਂ ਯਾਦ ਆਉਣ ਲੱਗ ਜਾਂਦੀਆਂ, ਕਿਵੇਂ ਉਹ ਆਪਦੀ ਮਾਂ ਨਾਲ ਵਿਵਹਾਰ ਕਰਦਾ ਸੀ ਤੇ ਮਾਂ ਨੂੰ ਦੁਖੀ ਰੱਖਦਾ ਸੀ। ਉਸ ਨੂੰ ਪਤਾ ਲੱਗ ਜਾਂਦਾ ਹੈ ਕਿ ਸਭ ਕਰਮਾਂ ਦਾ ਫਲ ਐਸੇ ਜਨਮ 'ਚ ਹੀ ਮਿਲਦਾ ਹੈ। ਫਿਰ ਮਨੀਸ਼ ਕੋਲੇ ਕੋਈ ਸਹਾਰਾ ਨਹੀਂ ਰਹਿੰਦਾ ਤੇ ਉਹਦੇ ਸਿਰ ਤੇ ਛੱਤ ਨਹੀਂ ਰਹਿੰਦੀ, ਉਹ ਘਰ ਤੋਂ ਬੇਘਰ ਹੋ ਜਾਂਦਾ ਹੈ। ਇੱਕ ਦਿਨ ਅੰਜਲੀ ਆਪਣੇ ਵੱਡੇ ਮੁੰਡੇ ਨੂੰ ਲੈ ਕੇ ਮੰਦਰ 'ਚ ਮੱਥਾ ਟੇਕਣ ਆਈ ਸੀ ਤੇ ਉਹ ਭਿਖਾਰੀਆਂ ਨੂੰ ਰੋਟੀ ਖਵਾਉਣ ਲੱਗਦੀ ਹੈ ਤਾਂ ਉਸ ਦੀ ਨਿਗਾਹ ਮਨੀਸ਼ ਤੇ ਜਾਂਦੀ ਹੈ। ਮਨੀਸ਼ ਉੱਥੇ ਭਿਖਾਰੀ ਬਣ ਕੇ ਬੈਠਾ ਸੀ ਤੇ ਲੋਕਾਂ ਕੋਲ ਖਾਣ ਵਾਸਤੇ ਮੰਗ ਰਿਹਾ ਸੀ। ਜਦੋਂ ਅੰਜਲੀ ਉਸ ਨੂੰ ਦੇਖਦੀ ਹੈ ਤਾਂ ਉਸ ਨੂੰ ਲੱਗਦਾ ਹੈ ਕਿ ਇਸ ਬੰਦੇ ਨੂੰ ਕਿਤੇ ਦੇਖਿਆ ਹੈ। ਉਹਨੂੰ ਪਛਾਣਨ ਦੀ ਕੋਸ਼ਿਸ਼ ਕਰਦੀ ਹੈ, ਕਿਉਂਕਿ ਉਸ ਦੀ ਦਾੜ੍ਹੀ, ਵਾਲ ਸਭ ਕੁਝ ਵਧੇ ਹੋਏ ਸੀ, ਪਰ ਥੋੜ੍ਹੀ ਦੇਰ ਬਾਅਦ ਹੀ ਅੰਜਲੀ ਉਸ ਨੂੰ ਪਛਾਣ ਲੈਂਦੀ ਹੈ। ਉਹ ਆਪਣੇ ਮੁੰਡੇ ਨੂੰ ਉਸ ਕੋਲ ਭੇਜਦੀ ਹੈ ਤੇ ਕਹਿੰਦੀ ਹੈ ਕਿ ਉਸ ਭਿਖਾਰੀ ਨੂੰ ਬੁਲਾ ਕੇ ਲਿਆ। ਅੰਜਲੀ ਦਾ ਮੁੰਡਾ ਭਿਖਾਰੀ ਨੂੰ ਬੁਲਾ ਕੇ ਲਿਆਂਦਾ ਹੈ। ਜਦੋਂ ਮਨੀਸ਼ ਕੋਲ ਆਂਦਾ ਹੈ ਤਾਂ ਅੰਜਲੀ ਉਸ ਨੂੰ ਚੰਗੀ ਤਰ੍ਹਾਂ ਪਛਾਣ ਲੈਂਦੀ ਹੈ। ਤਾਂ ਉਹ ਕਹਿੰਦੀ ਹੈ ਕਿ ਤੂੰ ਮਨੀਸ਼ ਹੀ ਹੈ? ਤਾਂ ਅੱਗੋਂ ਮਨੀਸ਼ ਕਹਿੰਦਾ ਹੈ, ਹਾਂ, ਮੈਂ ਮਨੀਸ਼ ਹੀ ਹਾਂ। ਤੇ ਮਨੀਸ਼ ਵੀ ਅੰਜਲੀ ਨੂੰ ਪਛਾਣ ਲੈਂਦਾ ਹੈ ਤੇ ਉਹ ਵੀ ਉਸ ਦਾ ਹਾਲ ਚਾਲ ਪੁੱਛਦਾ ਹੈ।
ਤੇ ਅੰਜਲੀ ਕਹਿੰਦੀ ਹੈ ਕਿ ਤੇਰਾ ਆਹ ਹਾਲ ਕਿਵੇਂ ਹੋ ਗਿਆ? ਮੈਂ ਸੁਣਿਆ ਵਿਆਹ ਤੋਂ ਬਾਅਦ ਤੂੰ ਬਹੁਤ ਖੁਸ਼ ਸੀ, ਤੂੰ ਤਾਂ ਲਵ ਮੈਰਿਜ ਕਰਵਾਈ ਸੀ। ਅੱਗੋਂ ਮਨੀਸ਼ ਕਹਿੰਦਾ ਹੈ ਕਿ ਅੰਜਲੀ, ਮੇਰੇ ਕੋਲੇ ਬਹੁਤ ਵੱਡੀ ਗਲਤੀ ਹੋ ਗਈ, ਮੈਂ ਜ਼ਿੰਦਗੀ ਦੀ ਬਹੁਤ ਵੱਡੀ ਭੁੱਲ ਕੀਤੀ ਹੈ ਜੋ ਆਪਦੀ ਮਾਂ ਦੀ ਸੇਵਾ ਨਹੀਂ ਕੀਤੀ ਤੇ ਤੈਨੂੰ ਮੈਂ ਨਹੀਂ ਸਮਝਿਆ। ਤੂੰ ਬਹੁਤ ਸਿਆਣੀ ਕੁੜੀ ਸੀ ਤੇ ਬਹੁਤ ਸੰਸਕਾਰੀ ਸੀ। ਮੈਨੂੰ ਆਹ ਗੱਲਾਂ ਬਾਅਦ 'ਚ ਯਾਦ ਆਈਆਂ, ਫਿਰ ਮੇਰੇ ਪਛਤਾਣ ਤੋਂ ਸਿਵਾਏ ਮੇਰੇ ਕੋਲੇ ਕੋਈ ਹੱਲ ਨਹੀਂ ਸੀ ਤੇ ਅੱਜ ਮੈਨੂੰ ਬਹੁਤ ਪਛਤਾਵਾ ਹੈ। ਮੈਂ ਤਾਂ ਆਪਦੀ ਮਾਂ ਕੋਲੇ ਮਾਫੀ ਵੀ ਨਹੀਂ ਮੰਗ ਸਕਦਾ, ਉਹ ਤਾਂ ਕਦੋਂ ਦੀ ਗੁਜ਼ਰ ਗਈ, ਪਰ ਹੁਣ ਮੈਂ ਤੇਰੇ ਕੋਲੇ ਮਾਫੀ ਮੰਗਦਾ। ਇਹ ਕਹਿ ਕੇ ਮਨੀਸ਼ ਜ਼ੋਰ-ਜ਼ੋਰ ਦੀ ਰੋਣ ਲੱਗ ਜਾਂਦਾ ਹੈ ਤੇ ਅੰਜਲੀ ਦੀਆਂ ਵੀ ਅੱਖਾਂ ਭਰ ਆਉਂਦੀਆਂ ਨੇ। ਥੋੜ੍ਹੀ ਦੇਰ ਉੱਥੇ ਮਾਹੌਲ ਥੋੜ੍ਹਾ ਸੈਡ ਜਿਹਾ ਹੋ ਜਾਂਦਾ ਹੈ ਤੇ ਮਨੀਸ਼ ਕਹਿੰਦਾ ਹੈ ਕਿ ਅੰਜਲੀ, ਜੇ ਮੈਂ ਤੇਰੀ ਗੱਲ ਮੰਨ ਲੈਂਦਾ, ਆਪਦੀ ਮਾਂ ਦੀ ਸੇਵਾ ਕਰਦਾ ਤੇ ਤੇਰੇ ਨਾਲ ਜ਼ਬਰਦਸਤੀ ਕੁੱਟਮਾਰ ਨਾ ਕਰਦਾ, ਤਾਂ ਮੇਰਾ ਘਰ ਅੱਜ ਵਧੀਆ ਵਸਣਾ ਸੀ ਤੇ ਮੇਰੇ ਮੁੰਡਿਆਂ ਨੇ ਵੀ ਮੇਰੀ ਸੇਵਾ ਕਰਨੀ ਸੀ, ਕਿਉਂਕਿ ਤੂੰ ਸੰਸਕਾਰੀ ਕੁੜੀ ਐ ਤਾਂ ਮੁੰਡਿਆਂ ਨੂੰ ਵੀ ਇਦਾਂ ਦੇ ਸੰਸਕਾਰ ਤੂੰ ਦੇਣੇ ਸੀ। ਮੈਂ ਮੇਰੀ ਮਾਂ ਨੂੰ ਵੀ ਨਹੀਂ ਸਮਝ ਸਕਿਆ ਤੇ ਮੈਂ ਤੈਨੂੰ ਵੀ ਨਹੀਂ ਸਮਝ ਸਕਿਆ। ਮੈਂ ਆਪਦੇ ਪੈਰਾਂ ਤੇ ਆਪ ਕੁਹਾੜੀ ਮਾਰੀ, ਮੈਂ ਪਾਪੀ ਹਾਂ, ਮੈਂਨੇ ਆਪਦੀ ਮਾਂ ਦੀ ਬਹੁਤ ਬੇਇੱਜ਼ਤੀ ਕੀਤੀ ਹੈ, ਮੈਨੂੰ ਇਸ ਵਾਸਤੇ ਰੱਬ ਕਦੇ ਮਾਫ ਨਹੀਂ ਕਰਨਾ। ਤੇ ਅੰਜਲੀ, ਪਲੀਜ਼ ਮੈਨੂੰ ਤੂੰ ਮਾਫ ਕਰ ਦੇ, ਮਾਂ ਕੋਲੇ ਤਾਂ ਹੁਣ ਮੈਂ ਉੱਤੇ ਜਾ ਕੇ ਹੀ ਮਾਫੀ ਮੰਗਾਂਗਾ। ਇੰਨਾ ਕਹਿ ਕੇ ਉਹ ਅੰਜਲੀ ਦੇ ਪੈਰੀਂ ਪੈ ਜਾਂਦਾ ਹੈ, ਪਰ ਅੰਜਲੀ ਪਿੱਛੇ ਹਟ ਜਾਂਦੀ ਹੈ, ਕਹਿੰਦੀ, ਤੁਸੀਂ ਆਹ ਕੀ ਕਰ ਰਹੇ ਹੋ? ਮੈਂ ਤੁਹਾਨੂੰ ਮਾਫ ਕੀਤਾ, ਮੇਰੇ ਮਨ 'ਚ ਤੁਹਾਡੇ ਪ੍ਰਤੀ ਹੁਣ ਕੋਈ ਸ਼ਿਕਵਾ ਨਹੀਂ। ਤੇ ਉਹ ਆਪਦੇ ਮੁੰਡੇ ਨੂੰ ਕਹਿੰਦੀ ਹੈ ਕਿ ਇਸ ਨੂੰ ਆਪਣੇ ਨਾਲ ਲੈ ਚੱਲ। ਉਸ ਦਾ ਮੁੰਡਾ ਉਸ ਨੂੰ ਲੈ ਕੇ ਨਾਈ ਕੋਲ ਚਲਾ ਜਾਂਦਾ ਹੈ ਤੇ ਉਸ ਦੇ ਵਾਲ ਵਗੈਰਾ ਕਟਵਾਉਂਦਾ ਹੈ, ਉਹਦੀ ਦਾੜ੍ਹੀ ਵਗੈਰਾ ਕਰਵਾਉਂਦਾ ਹੈ। ਉਸ ਤੋਂ ਬਾਅਦ ਘਰੇ ਲਿਜਾ ਕੇ ਉਸ ਨੂੰ ਨੁਹਾ ਧੁਆ ਕੇ ਨਵੇਂ ਕੱਪੜੇ ਪਵਾਏ ਜਾਂਦੇ ਨੇ। ਅੰਜਲੀ ਆਪਣੇ ਪਤੀ ਨੂੰ ਸਭ ਕੁਝ ਦੱਸ ਦਿੰਦੀ ਹੈ। ਉਹ ਉਹਨਾਂ ਦੇ ਘਰੇ ਰਹਿਣ ਲੱਗ ਜਾਂਦਾ ਹੈ ਤੇ ਉਹਦੀ ਚੰਗੀ ਸੰਭਾਲ ਹੋਣ ਲੱਗ ਜਾਂਦੀ ਹੈ। ਜਦੋਂ ਇੱਕ ਮਹੀਨਾ ਨਿਕਲ ਜਾਂਦਾ ਹੈ ਤਾਂ ਮਨੀਸ਼ ਉਹ ਕਹਿੰਦਾ ਹੈ ਕਿ ਅੰਜਲੀ, ਮੈਂ ਹੁਣ ਤੇਰੇ ਤੇ ਭਾਰ ਨਹੀਂ ਬਣਨਾ ਚਾਹੁੰਦਾ, ਕਿੰਨੇ ਕੁ ਦਿਨ ਮੈਂ ਤੁਹਾਡੇ ਇੱਥੇ ਰਵਾਂਗਾ, ਇਸ ਕਰਕੇ ਮੈਨੂੰ ਹੁਣ ਜਾਣਾ ਚਾਹੀਦਾ ਹੈ। ਪਰ ਅੰਜਲੀ ਤੇ ਉਸਦਾ ਪਤੀ ਦੋਵੇਂ ਚਾਹੁੰਦੇ ਸੀ ਕਿ ਆਹ ਭੀਖ ਨਾ ਮੰਗੇ ਤੇ ਆਹ ਨਾ ਭਟਕੇ, ਇਹਨੇ ਜੋ ਵੀ ਕੀਤਾ ਹੈ ਹੁਣ ਇਸ ਨੂੰ ਇਸ ਦਾ ਪਛਤਾਵਾ ਹੈ, ਆਪਾਂ ਇਹ ਕਿਸੇ ਨਾਲ ਇਦਾਂ ਨਾ ਕਰੀਏ। ਤਾਂ ਮਨੀਸ਼ ਨੂੰ ਇੱਕ ਵਧੀਆ ਕਮਰਾ ਲੈ ਕੇ ਦੇ ਦਿੰਦੇ ਨੇ ਤੇ ਮਨੀਸ਼ ਉੱਥੇ ਰਹਿਣ ਲੱਗ ਜਾਂਦਾ ਹੈ। ਤਾਂ ਦੋਸਤੋ, ਸਾਰੇ ਕਰਮਾਂ ਦਾ ਫਲ ਆਪਾਂ ਨੂੰ ਇੱਥੇ ਹੀ ਮਿਲ ਜਾਂਦਾ ਹੈ। ਆਪਣੇ ਮਾਂ-ਪਿਓ ਦੀ ਸੇਵਾ ਕਰਨੀ ਚਾਹੀਦੀ ਹੈ, ਉਹਨਾਂ ਦੀ ਬੇਇੱਜ਼ਤੀ ਨਹੀਂ ਕਰਨੀ ਚਾਹੀਦੀ, ਉਹਨਾਂ ਦਾ ਕਿਹਾ ਮੰਨਣਾ ਚਾਹੀਦਾ ਹੈ। ਜਦੋਂ ਉਹ ਬਜ਼ੁਰਗ ਹੋ ਜਾਂਦੇ ਨੇ, ਤੁਹਾਡੀ ਸਭ ਤੋਂ ਜ਼ਿਆਦਾ ਲੋੜ ਉਹਨਾਂ ਨੂੰ ਹੁੰਦੀ ਹੈ, ਕਿਉਂਕਿ ਜਦੋਂ ਤੁਸੀਂ ਛੋਟੇ ਸੀ, ਤੁਹਾਡੀ ਹਰ ਇੱਛਾ ਉਹਨਾਂ ਨੇ ਪੂਰੀ ਕੀਤੀ ਸੀ ਤੇ ਤੁਹਾਨੂੰ ਬੜੇ ਲਾਡਾਂ ਨਾਲ ਪਾਲਿਆ ਸੀ। ਪਰ ਵੱਡੇ ਹੋ ਕੇ ਤੁਸੀਂ ਉਹਨਾਂ ਦੇ ਜੇ ਲੱਤ ਮਾਰਦੇ ਹੋ, ਘਰ ਤੋਂ ਕੱਢਦੇ ਹੋ, ਤੇ ਇਹ ਬਹੁਤ ਮਾੜੀ ਗੱਲ ਹੈ। ਤੁਹਾਡੇ ਜਵਾਕ ਵੀ ਤੁਹਾਡੇ ਨਾਲ ਇਦਾਂ ਹੀ ਕਰਨਗੇ। ਇਸ ਕਹਾਣੀ ਤੋਂ ਆਹੀ ਪਤਾ ਲੱਗਦਾ ਹੈ ਕਿ ਜੋ ਜਿਵੇਂ ਕਰਦਾ ਹੈ, ਉਹ ਉਵੇਂ ਹੀ ਭਰਦਾ ਹੈ। ਤਾਂ ਦੋਸਤੋ, ਜੇ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਸ਼ੇਅਰ ਕਰ ਦਿਓ ਤੇ ਨਾਲੇ ਲਾਈਕ ਵਾਲਾ ਬਟਨ ਵੀ ਦੱਬ ਦਿਓ। ਤਾਂ ਮਿਲਦੇ ਹਾਂ ਦੋਸਤੋ ਅਗਲੀ ਵੀਡੀਓ 'ਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।